ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਭੈਣ ਦੀ ਪ੍ਰੋਮੋਸ਼ਨ ਦੇਖਦੇ ਆ ਕਿ ਉਹ ਪ੍ਰੋਮੋਟ ਕੀ ਕਰ ਰਹੀ ਹੈ ਮੇਰੇ ਵਾਲੇ ਰੂਹ ਦੇ ਵਿੱਚ ਉਹਨੇ ਵਾਈਫਰਟ ਨਾ ਸੁਲਵੀ ਨੇ ਦੱਸਿਆ ਕਿ ਉਹਦੇ ਆਵਾਜਾ ਤੇ ਵਾਈਫਰਟ ਦਿਆ ਇੱਥੇ ਆ ਅੰਬਰੇ ਦੇ ਅੰਦਰ ਨਿਆ ਚੱਕੋ ਇਹਨਾਂ ਨੂੰ ਮੂੰਹ ਤੋਂ ਜਵਾਬ ਤੋਂ ਫੜ ਇਹਨਾਂ ਅੱਗੇ ਤੱਕ ਅਸ਼ਾਂ ਕਰੇ ਇੱਕ ਬੁੜਨੀ ਆ ਦੀ ਨਾ ਆਪਣਾ ਨਕਰ ਉਹਨੇ ਨੇ ਝੁੰਡਿਆ ਤੋਂ ਫੜ ਕੇ ਕੁੱਟ ਕੇ ਕੁੱਟ ਕੁੱਟ ਕੇ ਇਹਨਾਂ ਦੀ ਵੀਡੀਓ ਬਣਾਓ ਹੋਰ ਸਭ ਤੋਂ ਪਹਿਲੀ ਗੱਲ ਆ ਇਸ ਪੈਨ ਦੀ ਤੁਹਾਨੂੰ ਪਤਾ ਤਾਂ ਲੱਗ ਗਿਆ ਕਿ ਇਹ ਕੀ ਬੋਲ ਰਹੀ ਆ ਇਹਦਾ ਮੇਰਾ ਇਹ ਰੋਲਾ ਸੀਗਾ ਹੁਣ ਇਹ ਵੀ ਸੁਣਦੇ ਆ ਖਾਚੂ ਕੇ ਸੰਦੇ ਸਰਟੀਫਿਕੇਟ ਦਿਖਾਉਂ ਕੇ ਤਾਂ ਵੀ ਪੜ੍ਹਾਈ ਲਿਖਾਈ ਕਿੰਨੀ ਕ ਫੱਕ ਥਿਸ ਇਜ਼ ਨੋਟ ਕਾਲਿੰਗ ਟੂ ਸਿੰਗ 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 ਥਿਸ ਇਜ਼ ਨੋਟ ਅ ਫੱਕਿੰਗ ਕ੍ਰਿਮਨਲ ਅਫੈਂਸ ਫੱਕਿੰਗ ਕ੍ਰਿਮਨਲ ਅਫੈਂਸ ਹਾਂਜੀ ਇਹ ਪੈਣ ਦੀ ਆ ਸਬਦਾਵਲੀ ਆ ਮੇਰਾ ਇਹਦਾ ਰੋਲਾ ਆਈ ਸੀਗਾ ਹੁਣ ਕੁਝ ਲੋਗ ਅੰਮ੍ਰਿਤਪਾਲ ਸਿੰਘ ਜੀ ਮਹਿਰੂ ਦੇ ਸਪੋਰਟ 'ਚ ਆ ਕੁਝ ਇਹਦੇ ਵਰਗੀਆਂ ਦੇ ਜਿੱਦਾਂ ਕਿ ਕੰਚਨ ਜਿਹੜੀ ਵੀ ਆ ਮੈਨੂੰ ਨਹੀਂ ਪਤਾ ਉਹ ਕੌਰ ਆ ਕੀ ਆ ਮੈਨੂੰ ਨਹੀਂ ਪਤਾ ਕੁਝ ਲੋਗ ਕੰਚਨ ਵਰਗੀਆਂ ਦੇ ਜੋ ਜਿੱਦਾਂ ਕਿ ਸਪੋਰਟ ਚ ਆ ਹੁਣ ਆ ਭੈਣ ਨੇ ਬੜੀ ਹੀ ਬਤਮੀਜ਼ੀ ਦੇ ਨਾਲ ਨਾ ਮੇਰੇ ਲਈ ਇੱਕ ਸਪੈਸ਼ਲ ਵੀਡੀਓ ਕੱਢੀ ਆ ਹੋਰ ਉਸ ਵੀਡੀਓ ਦੇ ਵਿੱਚ ਇਹਨੇ ਮੇਰੇ ਪਰਿਵਾਰ ਬਾਰੇ ਮੇਰੇ ਬਾਰੇ ਬਹੁਤ ਕੁਝ ਬੋਲਿਆ ਇਹਨੂੰ ਮੇਰੇ ਜੱਥੇਦਾਰਾਂ ਦਾ ਵੀ ਸੱਚਾਈ ਦਾ ਸੀ ਕਿ ਭਈ ਮੈਂ ਕਿਹੜੇ ਜੱਥੇਬੰਦੀਆਂ ਤੋਂ ਆ ਤਾਂ ਭਈ ਮੈਂ ਸਾਰਾ ਕੁਝ ਆਪ ਜੀ ਤੱਕ ਨੈਨਸੀ ਭੈਣ ਜੀ ਤੁਹਾਡੇ ਤੱਕ ਮੈਂ ਪਹੁੰਚਾਇਆ ਮੇਰੇ ਜੱਥੇਦਾਰਾਂ ਨੇ ਤੁਹਾਡੇ ਤੋਂ ਕੁ ਸਵਾਲ ਪੁੱਛੇ ਮੇਰੇ ਡਾਈਵੋਰਸ ਦਾ ਕਾਰਨ ਵੀ ਦੱਸਿਆ ਉਸ ਤੋਂ ਬਾਅਦ ਤੁਹਾਡੀ ਵੀਡੀਓ ਨਹੀਂ ਆਈ ਕੀ ਸਮਝਾਂ ਮੈਂ ਫਿਰ ਸਭ ਤੋਂ ਵੱਡੀ ਗੱਲ ਆ #papa ਕੇ ਤੁਸੀਂ ਬਹੁਤ ਕੁਝ ਲਿਖਿਆ ਇੱਕ ਨਿਹੰਗ ਸਿੰਘਣੀ ਨੂੰ ਉਹਦੇ ਬਾਣੇ ਨੂੰ ਤੁਸੀਂ ਟਾਰਗੇਟ ਕਰ ਰਹੇ ਆ ਤੁਸੀਂ ਦੱਸ ਰਹੇ ਆ ਕਿ ਮੈਂ ਕ੍ਰਿਸਚੀਅਨ ਆ ਤੁਹਾਨੂੰ ਪਹਿਲਾਂ ਤੋਂ ਹੀ ਮੁਸਲਮਾਨ ਧਰਮ ਨਾਲ ਬੜੀ ਪ੍ਰੋਬਲਮ ਹੈ ਤੁਹਾਡੀ ਸ਼ਬਦਾਵਲੀ ਵਿੱਚ ਬੜੀ ਪ੍ਰੋਬਲਮ ਹੈ ਸਭ ਤੋਂ ਵੱਡੀ ਗੱਲ ਆ ਭਾਵੇਂ ਉਹ ਕ੍ਰਿਸਚੀਅਨ ਹੋ ਭਾਵੇਂ Hindu ਹੋ ਭਾਵੇਂ ਉਹ ਮੁਸਲਮਾਨ ਹੋ ਚਾਰੋਂ ਦੇ ਸਿੱਖ ਧਰਮ 'ਚ ਲਿਖਿਆ ਤੁਸੀਂ ਤਾਂ ਸਿੱਖ ਹੈ ਨਹੀਂ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਹੋਣਾ ਮੈਂ ਮੇਰਾ ਸਿਰਫ ਇੰਨਾ ਕ ਸਵਾਲ ਆ ਭੈਣ ਜੀ ਜਿਹੜੇ ਜਿਹੜੇ ਤੁਸੀਂ ਮੇਰੇ ਉੱਪਰ ਬਲੇਮ ਲਾਇਆ ਨਾ ਮੈਂ ਅਜੇ ਤੱਕ ਤੈਨੂੰ ਭੈਣ ਹੀ ਕਿਹਾ ਹੋਰ ਅੱਗੇ ਵੀ ਤੈਨੂੰ ਭੈਣ ਹੀ ਕਹਿਣਾ ਹੈ ਕਿਉਂਕਿ ਮੈਂ ਇੱਕ ਇੱਕ ਸਿੰਘਣੀ ਆ ਤੇ ਮੇਰੀ ਭੈਣ ਮੇਰੀ ਬੇਟੀ ਮੈਨੂੰ ਤੂੰ ਮੈਨੂੰ ਤੂੰ ਜਵਾਬ ਦੇਣਾ ਹੈ ਕਿ ਬਈ ਤੂੰ ਕਹਿ ਰਹੀ ਹੈ ਕਿ ਮੈਂ ਮੂੰਹ ਦੇ ਵਿੱਚ ਕੁਝ ਭੈਣਾਂ ਨੂੰ ਕਪੜਾ ਬੰਦ ਕੇ ਤੇਰੇ ਅਗੇਂਸਟ ਬੁਲਵਾਰੀ ਪ੍ਰੂਫ ਹੈਗਾ ਨਹੀਂ ਆ ਤੇਰੇ ਕੋਲ ਇਹ ਪ੍ਰੂਫ ਹੈਗਾ ਸੈਕਸ਼ੂਅਲ

ਪਰ ਅਗਰ ਦੁਨੀਆ ਨੂੰ ਸਮਾਜ ਨੂੰ ਇਸੇ ਰਾਜ ਚੱਲਣਾ ਹੈ ਤੇ ਫਿਰ ਬਈ ਇਹਦਾ ਸਾਥ ਦੋ ਚੰਗੀ ਤਰੀਕੇ ਦੇ ਨਾਲ ਤੇ ਬਈ ਜੋ ਮੈਂ ਮੰਗ ਕੀਤੀ ਉਹ ਤੁਹਾਨੂੰ ਪ੍ਰਸ਼ਾਸਨ ਨੂੰ ਮੰਨੀ ਪੈਣੀ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ